ਪੀਣੇ ਦਾ ਨਹੀਂ ਸ਼ੌਕ ਉਹ ਕੀਆ ਵਾਹ ਭਾਈ ਹਾਏ ਪੀਣੇ ਦਾ ਨਹੀਂ ਸ਼ੌਕ ਲੋਕੀ ਆਖਦੇ ਸ਼ਰਾਬੀ ਪਰ ਤੇਰੀਆਂ ਦੁੱਖਾਂ ਦੇ ਸਤਾਏ ਗਏ ਪੀਣੇ ਆਏ ਖੜੇ ਕਦੋਂ ਦੇ ਮਰ ਮੁਕ ਜਾਂਦੇ ਪਰ ਦਾਨੀ ਸ਼ੌਕ ਲੋਕੀ ਆਖ ਦੇ ਸ਼ਰਾਬੀ ਸਾਦਾ ਬਲਕੇ ਤੇ ਪੀੜਾ ਦੀ ਮਜ਼ਾਰ ਨਹੀਂ ਸੁੱਖ ਦੀ ਨਹੀਂ ਤੂੰ ਸੁਖਾ ਮੇਰੇ ਲੀਹਦਾ ਵੀ ਹੋਏ ਸਾਦਾ ਬਲਕੇ